ਸਵਾਗਤ ਹੈ ਜੀ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ, ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਤਾਜ਼ਾ ਮੁੱਦਿਆਂ ਤੇ ਡੂੰਘੀ ਚਰਚਾ ਅਤੇ ਵਿਚਾਰਾਂ ਦਾ ਖੁੱਲ੍ਹਾ ਵਟਾਂਦਰਾ। ਅੱਜ ਗੱਲਬਾਤ ਕੀਤੀ ਜਾਊਗੀ ਸ਼੍ਰੀ ਅਕਾਲ ਤਖ਼ਤ ਸਾਹਿਬ, ਸਿੱਖ ਪੰਥ ਦਾ ਸਰਵਉੱਚ ਧਾਰਮਿਕ ਅਤੇ ਰਾਜਸੀ ਅਦਾਰਾ, ਹਮੇਸ਼ਾ ਤੋਂ ਹੀ ਸਿੱਖ ਕੌਮ ਦੇ ਮਾਰਗਦਰਸ਼ਨ ਅਤੇ ਇਤਿਹਾਸਕ ਨਿਰਣੈ ਦਾ ਕੇਂਦਰ ਰਿਹਾ ਹੈ। ਹਾਲ ਹੀ ਦੇ ਵਿੱਚ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਪੱਕੀ ਨਿਯੁਕਤੀ ਦੇ ਮਾਮਲੇ ਨੇ ਸਿੱਖ ਪੰਥ ਦੇ ਅੰਦਰ ਇੱਕ ਨਵਾਂ ਵਿਵਾਦ ਅਤੇ ਚਰਚਾ ਛੇੜ ਦਿੱਤੀ ਹੈ। ਇਸ ਮਾਮਲੇ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਨਾਮ ਸਾਹਮਣੇ ਆਉਣ ਦੇ ਨਾਲ ਸਥਿਤੀ ਹੋਰ ਵੀ ਗੁੰਝਲਦਾਰ ਹੋ ਗਈ ਹੈ। ਰਾਜੋਆਣਾ, ਜੋ ਕਿ 1995 ਦੇ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਹੱਤਿਆ ਦੇ ਮਾਮਲੇ ਦੇ ਵਿੱਚ ਸਜ਼ਾ ਕੱਟ ਰਹੇ ਨੇ, ਉਹਨਾਂ ਨੂੰ ਸਿੱਖ ਸੰਘਰਸ਼ ਦੀ ਇੱਕ ਪ੍ਰਮੁੱਖ ਸ਼ਖਸੀਅਤ ਵਜੋਂ ਮੰਨਿਆ ਜਾਂਦਾ ਹੈ ਤੇ ਉਹਨਾਂ ਦਾ ਨਾਮ ਜਥੇਦਾਰ ਦੀ ਨਿਯੁਕਤੀ ਦੇ ਲਈ ਸੁਝਾਏ ਜਾਣ ਨੇ ਸਿੱਖ ਭਾਈਚਾਰੇ ਦੇ ਅੰਦਰ ਵੱਖ-ਵੱਖ ਵਿਚਾਰਧਾਰਾਵਾਂ ਨੂੰ ਉਜਾਗਰ ਕੀਤਾ ਹੈ। ਇਸੇ ਦੇ ਨਾਲ ਹੀ ਹੁਣ ਰਾਜੋਆਣਾ ਨੇ ਆਪਣੇ ਇੱਕ ਪੱਤਰ ਦੇ ਵਿੱਚ ਸਪਸ਼ਟ ਕੀਤਾ ਕਿ ਡਾਕਟਰ ਮਨਮੋਹਨ ਸਿੰਘ, ਜੋ ਕਿ 1984 ਦੇ ਸਿੱਖ ਵਿਰੋਧੀ ਦੰਗਿਆਂ ਦੇ ਨਾਲ ਜੁੜੀ ਪਾਰਟੀ ਦੇ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਦੀ ਤਸਵੀਰ ਸਿੱਖ ਅਜਾਇਬ ਘਰ ਦੇ ਵਿੱਚ ਸਥਾਪਿਤ ਕਰਨਾ ਉਚਿਤ ਨਹੀਂ ਹੈ। ਇਸ ਵਿਰੋਧ ਨੇ ਹੁਣ ਸਿੱਖ ਇਤਿਹਾਸ, ਸੰਘਰਸ਼ ਅਤੇ ਸਨਮਾਨ ਦੇ ਮੁੱਦਿਆਂ ਨੂੰ ਮੁੜ ਤੋਂ ਚਰਚਾ ਤੇ ਕੇਂਦਰ ਦੇ ਵਿੱਚ ਲਿਆਂਦਾ ਹੈ। ਇਸ ਮਾਮਲੇ ਨੇ ਸਿੱਖ ਪੰਥ ਦੀ ਏਕਤਾ ਅਤੇ ਐਸਜੀਪੀਸੀ ਦੀ ਭੂਮਿਕਾ ਤੇ ਵੀ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ। ਅਜਿਹੇ ਦੇ ਵਿੱਚ ਹੁਣ ਇਹ ਸਮਝਣਾ ਜ਼ਰੂਰੀ ਹੈ ਕਿ ਅਸਲ ਦੇ ਵਿੱਚ ਕਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਹੈ ਅਤੇ ਇਸ ਦੇ ਪਿੱਛੇ ਕਿਹੜੀ ਸਿਆਸੀ ਜਾਂ ਫਿਰ ਧਾਰਮਿਕ ਤਾਕਤਾਂ ਕੰਮ ਕਰ ਰਹੀਆਂ ਨੇ। ਸੋ ਇਸ ਤੇ ਅੱਜ ਆਪਾਂ ਵਿਚਾਰ ਚਰਚਾ ਕਰਾਂਗੇ। ਸੋ ਇਸ ਭਖਦੇ ਮਸਲੇ ਤੇ ਵਿਚਾਰ ਚਰਚਾ ਕਰਨ ਦੇ ਲਈ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਸਿੱਖ ਪੰਥ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਪੱਕੀ ਨਿਯੁਕਤੀ ਦੇ ਮਾਮਲੇ ਨੂੰ ਇੱਕ ਭੰਬਲ ਭੂਸੇ ਦੇ ਵਜੋਂ ਕੱਢਣ ਦੇ ਲਈ ਬਲਵੰਤ ਸਿੰਘ ਰਾਜੋਆਣਾ ਦਾ ਨਾਮ ਸਾਹਮਣੇ ਆ ਰਿਹਾ ਹੈ, ਜਦਕਿ ਰਾਜੋਆਣਾ ਦੇ ਕਹਿਣ ਦੇ ਉੱਤੇ ਸਿੱਖ ਅਜਾਇਬ ਘਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਦੀ ਤਸਵੀਰ ਲਗਾਉਣ ਦਾ ਮਾਮਲਾ ਵੀ ਲਟਕ ਗਿਆ ਹੈ। ਅਸਲ ਦੇ ਵਿੱਚ ਇਹ ਵਰਤਾਂਤ ਕੀ ਸਿਰਜਿਆ ਜਾ ਰਿਹਾ ਹੈ, ਕੀ ਲੱਗਦਾ ਹੈ ਤੁਹਾਨੂੰ ਇਸ ਖਬਰ ਦੇ ਉੱਤੇ?
ਗੱਲ ਇਸ ਤਰ੍ਹਾਂ ਹੈਗੀ ਆ ਕਰਮ ਜੀ ਵੀ ਮੈਂ ਕਈ ਵਾਰ ਸੋਚਦਾ ਹੁੰਦਾ, ਬੇਸ਼ੱਕ ਸਿੱਖ ਧਰਮ ਨੂੰ ਮੀਰੀ ਪੀਰੀ ਦਾ ਸਿਧਾਂਤ ਮੰਨਿਆ ਗਿਆ, ਜਿੱਥੇ ਭਗਤੀ ਸ਼ਕਤੀ ਦੋ ਖੜਦੀਆਂ ਹਨ।
ਜੀ ਬਿਲਕੁਲ।
ਤੇ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਨਾਲੋਂ ਨਾਲ ਹੀ ਆ, ਪਰ ਸ਼੍ਰੀ ਅਕਾਲ ਤਖ਼ਤ ਨਾਲੋਂ ਦਰਬਾਰ ਸਾਹਿਬ ਦਾ ਜਿਹੜਾ ਨਿਸ਼ਾਨ ਉੱਚਾ ਹੈਗਾ, ਧਰਮ ਦਾ ਨਿਸ਼ਾਨ ਉੱਚਾ ਹੈਗਾ।
ਬਿਲਕੁਲ ਜੀ।
ਦੁੱਖ ਤੇ ਪੀੜਾ ਦੀ ਗੱਲ ਇਹ ਹੈਗੀ ਆ ਕਿ ਪਿਛਲੇ ਸਮੇਂ ਤੋਂ ਮੇਰੇ ਧਰਮ ਦੀ ਹਿੱਕ ਉੱਪਰ ਰਾਜਨੀਤੀ ਬੈਠ ਗਈ, ਰਾਜਨੀਤੀ ਭਾਰੂ ਹੋ ਗਈ ਆ।
ਜੀ।
ਧਰਮ ਦਾ ਮਤਲਬ ਸੀ ਰੂਹਾਨੀਅਤ ਨੂੰ ਅੱਗੇ ਲੈ ਕੇ ਆਉਣਾ, ਮੁਕਤੀ ਲੈ ਕੇ ਆਉਣੀ ਔਰ ਦੁਨੀਆ ਨੂੰ ਸਦਾਚਾਰ ਗੁਣ ਦੇਣੇ। ਲੋਕਾਂ ਦੇ ਵਿੱਚ ਜਿਹੜਾ ਮਤਲਬ ਧਰਮ ਦਾ ਹੈਗਾ ਸੇਵਾ, ਸਿਮਰਨ, ਸ਼ੁਕਰਾਨਾ, ਠੀਕ ਆ, ਉਹਦਾ ਸੀ ਫੈਲਾਅ ਕਰਨਾ।
ਜੀ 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 ਜੀ,
ਲੇਕਿਨ ਹੁਣ ਆਪਾਂ ਦੇਖਦੇ ਹਾਂ ਪਿਛਲੇ ਸਮੇਂ ਤੋਂ ਕਿ ਜਿਹੜੇ ਪੰਥ ਗ੍ਰਸਤ ਕੌਣ ਹੈਗੇ ਆ ਤੇ ਪੰਥ ਪ੍ਰਸਤ ਕੌਣ ਹੈਗੇ ਆ।
ਹੁਣ ਉਹ ਪੰਥਕ ਕੌਣ, ਉਹਦੀ ਡੈਫੀਨੇਸ਼ਨ ਹੀ ਨਹੀਂ ਬਾਹਰ ਆ ਰਹੀ ਕੋਈ। ਅੱਜ ਦੀ ਕੋਈ ਪਰਿਭਾਸ਼ਾ ਨਹੀਂ। ਜਿੰਨੀਆਂ ਵੀ ਧਿਰਾਂ ਜਾਂ ਧਰਾਵਾਂ ਹੈਗੀਆਂ, ਸਾਰਿਆਂ ਨੇ ਆਪਣਾ ਆਪਣੇ ਨੂੰ ਪੰਥਕ ਹੋਣ ਦੇ ਦਾਅਵੇ ਕਰ ਰਹੀਆਂ ਤੇ ਸਾਰੇ ਇੱਕ ਦੂਜੇ ਨੂੰ ਗਲਤ ਕਹਿ ਰਹੀਆਂ।
ਹੂੰ ਬਿਲਕੁਲ।
ਹੁਣ ਜਦੋਂ ਸਾਰੇ ਇੱਕ ਦੂਜੇ ਨੂੰ ਗਲਤ ਕਰ ਰਹੀਆਂ, ਚਿੱਕੜ ਸਿੱਟ ਰਹੀਆਂ, ਉਹਨਾਂ ਹਾਲਾਤਾਂ ਦੇ ਵਿੱਚ ਸਿੱਖ ਪੰਥ ਦੀ ਹਾਲਤ ਕੀ ਹੋਊਗੀ, ਧਰਮ ਦੀ ਕੀ ਹਾਲਤ ਹੋਊਗੀ? ਬੜੀ ਹੈਰਾਨਗੀ ਦੀ ਗੱਲ ਹੁੰਦੀ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਮਤਲਬ ਐਸਜੀਪੀਸੀ ਦੇ ਪ੍ਰਧਾਨ ਹੈਗੇ ਐਡਵੋਕੇਟ ਹਰਿੰਦਰ ਸਿੰਘ ਧਾਮੀ ਸਾਹਿਬ ਉਹਨਾਂ ਨੇ ਮਤ ਰੱਖਿਆ ਸੀਗਾ ਕਿ ਡਾਕਟਰ ਮਨਮੋਹਨ ਸਿੰਘ ਇਸ ਦੇ ਕਾਬਿਲ ਹੈਗੇ ਆ ਕਿ ਸਿੱਖ ਅਜਾਇਬ ਘਰ 'ਚ ਉਹਦੀ ਫੋਟੋ ਵੀ ਹੋਵੇ, ਤਸਵੀਰ ਹੋਵੇ।
ਹਾਂਜੀ ਹਾਂਜੀ
ਜੋ ਉਹਨਾਂ ਦੀਆਂ ਪ੍ਰਾਪਤੀਆਂ, ਜੋ ਉਹਨਾਂ ਨੇ ਇੱਕ ਇੱਕ ਪਗੜੀਧਾਰੀ ਸਿੱਖ ਹੋਣ ਦੇ ਨਾਤੇ ਜਦ ਦੁਨੀਆ ਦੇ ਵਿੱਚ ਜੋ ਆਪਣੀ ਵਿਸ਼ਾਲਤਾ ਨਾਲ ਆਪਣੇ ਜੀਵਨ ਪੰਧ ਨੂੰ ਕੀਤਾ ਹੈਗਾ, ਉਹਦੀ ਤਸਵੀਰ ਚਾਹੀਦੀ ਹੈ, ਉਹ ਮਾਣਯੋਗ ਹੈ। ਠੀਕ ਹੈ। ਉਸ ਤੋਂ ਪਹਿਲਾਂ ਕਿ ਸਰਦਾਰ ਬੇਅੰਤ ਸਿੰਘ ਦੇ ਕਤਲ ਦੇ ਵਿੱਚ ਫਸੇ ਹੋਏ ਬਲਵੰਤ ਸਿੰਘ ਰਾਜੋਆਣਾ ਨੇ ਇਹ ਗੱਲ ਕਰਤੀ ਕਿ ਡਾਕਟਰ ਮਨਮੋਹਨ ਦੀ ਫੋਟੋ ਤਸਵੀਰ ਨਹੀਂ ਲੱਗਣੀ ਚਾਹੀਦੀ, ਕਿਉਂਕਿ ਉਹ 84 ਦੇ ਵਿੱਚ ਜਾਂ ਉੱਥੋਂ ਦੇ ਇੱਥੋਂ ਦੇ ਕਤਲੇਆਮ ਦੇ ਵਿੱਚ ਜਿਹੜੇ ਕਾਂਗਰਸ ਦੋਸ਼ੀ ਹੈਗੀ ਆ, ਉਹਦਾ ਨੇਤਾ ਭਾਗੀਦਾਰ ਰਹੇ ਨੇ ਉਹ, ਜਦ ਕਿ ਡਾਕਟਰ ਮਨਮੋਹਨ ਸਿੰਘ ਭਾਗੀਦਾਰ ਨਹੀਂ।
ਭਾਗੀਦਾਰ ਰਹੇ ਨੇ। ਜੀ ਜੀ ਹਾਂਜੀ।
ਡਾਕਟਰ ਮਨਮੋਹਨ ਸਿੰਘ ਇਸ ਗੱਲ ਦੇ ਭਾਗੀਦਾਰ ਨਹੀਂ, ਕਾਂਗਰਸ ਵੀ ਭਾਗੀਦਾਰ ਨਹੀਂ। ਇਹ ਸਮੇਂ ਦੀ ਸਰਕਾਰ ਤੇ ਹੋ ਸਕਦੀ ਹੈ।
ਬਿਲਕੁਲ ਸਹੀ ਜੀ।
ਸਰਕਾਰ ਤੇ ਦੇਸ਼ 'ਚ ਨਾ ਬੜਾ ਫਰਕ ਹੁੰਦਾ। ਸਰਕਾਰ ਕਦੇ ਵੀ ਦੇਸ਼ ਨਹੀਂ ਹੁੰਦੀ। ਦੇਸ਼ ਨੇ ਫੈਸਲਾ ਕਰਨਾ ਹੁੰਦਾ ਸਾਨੂੰ ਸਰਕਾਰ ਕਿਹੜੀ ਚਾਹੀਦੀ ਹੈ।
ਬਿਲਕੁਲ ਸਹੀ ਜੀ।
ਉਹ 5 ਸਾਲ ਬਾਅਦ ਬਦਲ ਲੈਂਦੀ ਹੈ। ਅਸੀਂ ਇਸ ਗੱਲ ਨੂੰ ਲੈ ਕੇ ਮੈਂ ਬੜਾ ਹੈਰਾਨ ਸੀਗਾ ਔਰ ਚਿੰਤਕ ਵੀ ਕੁਝ ਲੋਕ ਬੋਲਦੇ ਨਹੀਂ ਇਸ ਮਾਮਲੇ ਤੇ। ਲੇਕਿਨ ਉਹਨਾਂ ਨੇ ਫਿਰ ਕਿਹਾ ਕਿ ਅਸੀਂ ਇਹਨੂੰ ਮੁੜ ਵਿਚਾਰਾਂਗੇ ਇਸ ਗੱਲ ਦੇ ਉੱਤੇ। ਤੁਸੀਂ ਕਿੰਨੇ ਕੱਚੇ ਹੋ, ਤੁਸੀਂ ਧਾਮੀ ਸਾਹਿਬ ਕਿੰਨੇ ਕੱਚੇ ਆ, ਤੁਸੀਂ ਜੇ ਫੈਸਲਾ ਕਰਦੇ ਆ। ਫਿਰ ਕਹਿੰਦੇ ਕਿਉਂਕਿ ਉਹਨਾਂ ਨੇ ਗੱਲ ਕਹਿਤੀ ਆ ਰਾਜੋਆਣਾ ਨੇ, ਅਸੀਂ ਮੁੜ ਵਿਚਾਰਾਂਗੇ। ਉਲਟਾ ਇੱਕ ਨਵੀਂ ਹਵਾ ਉਠਾਈ ਕਿ ਰਾਜੋਆਣਾ ਸਾਹਿਬ ਜਿਹੜੇ ਹੈਗੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਬਣਾਏ ਜਾ ਸਕਦੇ ਆ ਪੱਕੇ ਤੌਰ ਤੇ, ਕਿਉਂਕਿ ਜਿਹੜੇ ਸਰਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਹੈਗੇ ਉਹ ਕਾਰਜਕਾਰੀ ਹੈਗੇ। ਭਾਵਾਂ ਕਿ ਗੜਗੱਜ ਉਹਨਾਂ ਦੀ ਨਿਯੁਕਤੀ ਵੀ ਅਜੇ ਸਵਾਲੀਆ ਚਿੰਨ੍ਹ ਹੈਗੀ ਆ ਵੀ ਅੱਧੀ ਰਾਤ ਨੂੰ ਕੀਤੀ ਆ, ਕਿਵੇਂ ਕੀਤੀ ਆ, ਮਰਿਆਦਾ ਤੋੜੀ ਹੈਗੀ ਆ।
ਜੀ ਜੀ।
ਲੇਕਿਨ ਪਿਛਲੇ ਦਿਨਾਂ 'ਚ ਕੁਲਦੀਪ ਸਿੰਘ ਗੜਗੱਜ ਨੇ ਆਪਣੀ ਉਸ ਜਥੇਦਾਰੀ ਨੂੰ ਮੁਕਾਮ ਦੇ ਲੈਣ ਦਾ, ਜੇ ਉਹਨਾਂ ਨੇ ਸੰਤ ਰਣਜੀਤ ਢੱਡਰੀਆਂ ਵਾਲੇ ਨੂੰ ਮਾਫੀਨਾਮਾ, ਜਥੇਦਾਰ ਗੁਰਮੁਖ ਸਿੰਘ ਨੂੰ ਮਾਫੀਨਾਮਾ ਦੇ ਵਿੱਚ ਲਿਆ ਕੇ ਆਪਣੀ ਉਹਨਾਂ ਨੇ ਪੈਰ ਜਮਾ ਲਿਆ ਹੈਗੇ। ਠੀਕ ਆ ਸੰਤ ਢੱਡਰੀਆਂ ਵਾਲਿਆਂ ਨੂੰ ਲੈ ਕੇ ਆਉਣਾ ਵਾਪਸ ਤੇ ਉਹਨਾਂ ਨੂੰ ਇਹ ਕਹਿਣਾ ਕਿ ਤੁਸੀਂ ਆਪਣਾ ਜਿਹੜਾ ਧਰਮ ਪ੍ਰਚਾਰ ਕਰਦੇ ਹੋ ਉਹਨੂੰ ਕੈਰੀ ਔਨ, ਕੰਮ ਜਾਰੀ ਰੱਖੋ।
ਜੀ। ਜੀ ਜੀ।
ਉਹਦੇ ਵਿੱਚ ਧੁੰਮਾ ਹੋਣਾਂ ਦੀਆਂ ਕੀ ਗੱਲਾਂ ਆਈਆਂ ਉਹ ਲੋਕਾਂ ਸਾਹਮਣੇ ਨਹੀਂ ਕੀਤੀਆਂ ਜਾ ਸਕਦੀਆਂ ਇੱਥੇ। ਲੇਕਿਨ ਗੱਲ ਹੈਗੀ ਆ ਕਿ ਉਹਦਾ ਨਵਾਂ ਇੱਕ ਪਰਿਪੇਖ ਬਦਲਿਆ ਹੈਗਾ। ਜਿਹੜੇ ਪਹਿਲੇ ਜਥੇਦਾਰਾਂ ਵੱਲੋਂ ਦਿੱਤੇ ਹੁਕਮਨਾਮਿਆਂ ਨੂੰ ਬਦਲਣਾ, ਤੇ ਹੁਣ ਵਿਰਸਾ ਸਿੰਘ ਵਲਟੋਹੇ ਦੀ ਵੀ ਅਰਜ਼ੀ ਚਲੇ ਜਾਣੀ ਇਸ ਨਜ਼ਾਕਤ ਦੇ ਨੂੰ ਦੇਖਦੇ ਹੋਏ, ਤੇ ਉਹਦੇ ਵਿੱਚ ਆਉਣ ਵਾਲੇ ਸਮੇਂ 'ਚ ਉਹਨੂੰ ਵੀ ਮਾਫੀਨਾਮਾ ਮਿਲ ਜਾਣਾ ਵੀ 500 ਰੁਪਏ ਦਾ, ਇਹ 501 ਦਾ ਮਤਲਬ ਪ੍ਰਸ਼ਾਦ ਕਰਾ ਕੇ ਤੇ ਨਾ ਮਾਫੀ ਮੰਗ ਲਵੇਗਾ।
ਹੂੰ ਜੀ
ਤੇ ਕਿਉਂਕਿ ਉਹਨੇ ਵੀ ਕਹਿੰਦਾ ਕਿ ਮੇਰੀ ਇਹ ਸਿੱਖ ਧਰਮ ਬੜੀਆਂ ਕੁਰਬਾਨੀਆਂ ਹੈਗੀਆਂ, ਬੜੀ ਜੇਲ੍ਹ ਕੱਟੀ ਹੈਗੀ ਆ।
ਹਾਂਜੀ।
ਕਿ ਉਹਦੀਆਂ ਕੁਰਬਾਨੀਆਂ ਧਰਮ ਦੀਆਂ ਨਹੀਂ ਹੈਗੀਆਂ, ਉਹਦੀਆਂ ਸਿੱਖ ਰਾਜਨੀਤੀ ਦੀਆਂ ਕੁਰਬਾਨੀਆਂ। ਠੀਕ ਹੈ ਹੁਣ ਰਾਜਨੀਤੀ ਨੇ ਕੀ ਕੀਤਾ ਕਿ ਜਦੋਂ ਇਹ ਸਾਰੀਆਂ ਧਿਰਾਂ, ਭਾਵੇਂ ਉਹ ਭਰਤੀ ਕਮੇਟੀ ਹੈਗੀ ਹੈ ਜਾਂ ਦੂਜੀਆਂ ਹੈਗੀਆਂ, ਉਹ ਸਰਦਾਰ ਕੁਲਦੀਪ ਸਿੰਘ ਦੇ ਉੱਤੇ ਸੰਤੁਸ਼ਟ ਨਹੀਂ ਵੀ ਇਹ ਪਿਛਲੇ ਦਰਵਾਜ਼ੇ ਲੈ ਕੇ ਆਂਦਾ ਇਹਨਾਂ ਨੂੰ।
ਜੀ।
ਪਿਛਲੇ ਦਰਵਾਜ਼ੇ ਲਿਆਂਦਾ ਬੰਦਾ ਫਰੰਟ ਤੇ ਖੜੇ ਕਰਨਾ, ਉਹ ਉਹਨਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਵੀ ਪਪੂਲਰ ਕਰ ਰਿਹਾ ਆਪਣੇ ਆਪ ਨੂੰ। ਹੁਣ ਰਾਜੋਆਣਾ ਦਾ ਨਾਂ ਆਉਣ ਦੇ ਨਾਲ ਸਾਰਿਆਂ ਦੀਆਂ ਜੀਭਾਂ ਠਾਕੀਆਂ ਗਈਆਂ। ਹੁਣ ਸ਼੍ਰੋਮਣੀ ਅਕਾਲੀ ਦਲ ਦੀ ਥਿੰਕ ਟੈਂਕ ਨੇ ਰਾਜੋਆਣਾ ਦਾ ਨਾਂ ਕਿਉਂ ਆਂਦਾ? ਜੇ ਰਾਜੋਆਣੇ ਦੇ ਨਾਂ ਦੇ ਕਰਕੇ ਮਤਲਬ ਹੈਗਾ ਕਿ ਕਹਿੰਦੇ ਵੀ ਜਿਹਦੀਆਂ ਕੁਰਬਾਨੀਆਂ ਵਾ, ਉਹਨਾਂ ਕਤਲ ਕੀਤਾ ਸੀ, ਜੇ ਕੀਤਾ।
ਹਾਂਜੀ।
ਕਰਮ ਪੰਜਾਬ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਿੱਖ ਵਰਲਡ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਆ। ਉਸ ਯੂਨੀਵਰਸਿਟੀ ਦੇ ਵਿੱਚ ਸੈਂਕੜੇ ਉਹ ਵਿਦਵਾਨ ਜੋ ਸਿੱਖ ਧਰਮ ਦੀ ਮਰਿਆਦਾ, ਜੋ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਜਾਂ ਗੁਰੂ ਗ੍ਰੰਥ ਸਾਹਿਬ ਦੇ ਆਸ਼ੇ ਬਾਰੇ ਜਾਂ ਗੁਰੂ ਸਾਹਿਬ ਦੀ ਜੋ ਦਿਸ਼ਾ ਨਿਰਦੇਸ਼ਾਂ ਬਾਰੇ ਜਾਣਦੇ।
ਹੂੰ ਹੂੰ
ਸਾਨੂੰ ਤੇ ਅਕਾਲ ਤਖਤ ਜਥੇਦਾਰ ਉਹ ਚਾਹੀਦਾ ਜਿਹੜਾ ਉੱਥੋਂ ਆਵੇ।
ਬਿਲਕੁਲ ਸਹੀ ਜੀ।
ਹੈਨਾ? ਕੀ ਇਹਦੀ ਇਹ ਕੀ ਇਹੀ ਕੁਆਲੀਫਿਕੇਸ਼ਨ ਹੈਗੀ ਆ ਕਿ ਉਹ ਬੰਦੇ ਦੀ ਉਹਨੇ ਕਤਲ ਕਿਹਦਾ ਕੀਤਾ ਸੀ? ਇਹ ਕੁਰਬਾਨੀ ਹੈ। ਪਹਿਲਾਂ ਭਾਈ ਰਣਜੀਤ ਸਿੰਘ ਹੋਰਾਂ ਨੂੰ ਇਸ ਤਰ੍ਹਾਂ ਕਹਿੰਦਾ ਸੀਗਾ ਕਿਉਂਕਿ ਉਹ ਨਿਰੰਕਾਰੀ ਕਤਲ ਦੇ ਸੀਗੇ।
ਹਾਂਜੀ।
ਹੈਨਾ?
ਜੀ ਜੀ।
ਤੁਸੀਂ ਇੱਕ ਸਿੱਖ ਧਰਮ ਦੇ, ਸਿੱਖ ਪੰਥ ਦੇ ਜਿਹੜਾ ਮਤਲਬ ਯੂਨੀਕ ਆ ਦੁਨੀਆ ਦੇ ਵਿੱਚ, ਹੈਨਾ, ਜਿਨ੍ਹਾਂ ਨੇ ਮਤਲਬ ਦੁਨੀਆ ਦੇ ਵਿੱਚ ਇੱਕ ਵੱਖਰੀ ਨਿਵੇਕਲਾ ਸਥਾਨ ਬਣਾਇਆ ਆਪਣੀ ਸੇਵਾ ਦਾ ਕਰਕੇ। ਅੱਜ ਤੁਸੀਂ ਪੰਥ ਪ੍ਰਸਤ ਹੋਣ ਲਈ ਆਪਸੀ ਖਹਿਬਾਜ਼ੀ ਵਿੱਚ ਆ ਕੇ ਤੁਸੀਂ ਕੀ ਪੇਸ਼ ਕਰਨਾ ਚਾਹੁੰਦੇ ਹੋ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਚਾਹੀਦਾ ਜਿਹੜਾ ਮਤਲਬ ਹਾਈਲੀ ਕੁਆਲੀਫਾਈਡ ਹੋਵੇ, ਜਿਹੜਾ ਨਾ ਅੰਤਰੀਵ ਤੱਕ ਭਿੱਜਿਆ ਹੋਵੇ, ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਤਲਬ ਹੈਗੀ ਆ ਰੂਪ ਰੇਖਾ ਨੂੰ ਨਾ ਜਾਣਦਾ ਹੋਵੇ, ਉਹਨੂੰ ਉਹ ਦਿੱਤੀਆਂ ਹੋਈਆਂ ਜਿਹੜਾ ਮਾਰਗਦਰਸ਼ਨ ਨੂੰ ਮਿਲਣਾ ਉਹਦੇ ਬਾਰੇ ਜਾਣਦਾ ਹੋਵੇ, ਜਿਹੜਾ ਧਰਮ ਨੂੰ ਸਿੱਧੇ ਰਾਹ ਦੇ ਸਕੇ। ਜੇ ਤੁਸੀਂ ਆਪਣੀ ਨਫ਼ਰਤ ਤੋਂ ਨਹੀਂ ਬਾਹਰ ਆਉਂਦੇ ਤੇ ਫਿਰ ਕੀ ਕਰੋਗੇ?
ਬਿਲਕੁਲ।
ਇਹ ਤਾਂ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਮਤਲਬ ਇਗਨੋਰ ਕੀਤਾ ਹੈ ਕਿ ਪੰਜ ਪ੍ਰਧਾਨੀ ਵਾਲੇ ਜਿਹੜੇ ਬਣੇ ਬੈਠੇ ਆ ਭਰਤੀ ਵਾਲੇ, ਜਿਹੜੇ ਹੁਣ ਉਹ ਵੀ ਮੁੱਕਰ ਜਾਂਦੇ, ਕਹਿੰਦੇ ਵੀ ਪਹਿਲਾਂ ਕਹਿੰਦੇ ਸੀ ਅਸੀਂ ਆਪਣੀ ਭਰਤੀ ਕੀਤੀ ਅਕਾਲ ਤਖਤ ਲੈ ਜਾਂਗੇ, ਹੁਣ ਅਕਾਲ ਤਖਤ ਤੋਂ ਵੀ ਪਰੇ ਹਟ ਗਏ ਆ। ਹੈਨਾ?
ਹਾਂਜੀ।
ਉਹ ਵੀ ਕਹਿੰਦੇ ਸਿੱਧੀ ਉੱਥੇ ਲੈ ਕੇ ਜਾਵਾਂਗੇ, ਚੋਣ ਕਮਿਸ਼ਨ ਕੋਲ ਲੈ ਕੇ ਜਾਵਾਂਗੇ, ਅਸੀਂ ਦੱਸਾਂਗੇ ਵੀ ਕੌਮ ਨੂੰ ਕਿਹੜੀ ਕਿਹਨੇ ਸਰਪ੍ਰਸਤੀ ਕਰਨੀ ਹੈਗੀ ਆ।
ਜੀ ਜੀ ਜੀ।
ਮੈਂ ਤਾਂ ਹੈਰਾਨ ਹੋਣਾ ਕਿ ਵੀ ਇਹ ਗੱਲਾਂ ਠੀਕ ਨਹੀਂ ਗੀਆਂ। ਤੁਸੀਂ ਜਥੇਦਾਰ ਦੀ ਉਪਾਧੀ ਲਈ ਜੇ ਕੁਲਦੀਪ ਸਿੰਘ ਗੜਗੱਜ ਵੀ ਆਲਸੋ ਕੁਆਲੀਫਾਈਡ, ਉਹ ਵੀ ਐਮਏ ਪੜ੍ਹਿਆ ਹੋਇਆ, ਕਾਫੀ ਕਥਾਵਾਚਕ ਰਿਹਾ, ਸਭ ਕੁਝ ਹੈਗਾ, ਲੇਕਿਨ ਕੰਮ ਵੀ ਕਰ ਰਹੇ ਹੈਗੇ ਆ। ਲੇਕਿਨ ਉਹਨਾਂ ਦੀ ਕਾਰਗੁਜ਼ਾਰੀ ਤੇ ਕਿੰਤੂ ਪਰੰਤੂ ਨਹੀਂ ਗਾ। ਲੇਕਿਨ ਸਿਰਫ ਇਹੀ ਹੈ ਕਿ ਉਹ ਜਿਹੜੇ ਵਿਰੋਧੀ ਕਹਿੰਦੇ ਵੀ ਰਾਤ ਨੂੰ 2 ਵਜੇ ਲਿਆਂਦਾ, ਕਿਵੇਂ ਆਉਂਦਾ, ਉਹ ਹਾਲਾਤ ਕਿਹੜੇ ਸੀ? ਵੱਖ-ਵੱਖ ਸਥਿਤੀਆਂ ਤੇ ਪ੍ਰਸਥਿਤੀਆਂ ਦੇ ਵਿੱਚ ਜਿਹੜਾ ਕੰਮ ਕਰਦਾ ਵਿਵੇਕ ਹੁੰਦਾ। ਜੇ ਉਸ ਵਿਵੇਕ ਨੇ ਕੰਮ ਕਰਕੇ ਬਿਨਾਂ ਕਿਸੇ ਝਗੜੇ ਤੋਂ, ਬਿਨਾਂ ਕਿਸੇ ਲਹੂ ਲੁਹਾਨ ਹੋਣ ਤੋਂ ਉਹਨੂੰ ਲੈ ਕੇ ਆਂਦਾ, ਜਥੇਦਾਰ ਨੂੰ ਸੰਭਾਲਦਾ ਤੇ ਕੰਮ ਕਰ ਰਿਹਾ, ਕੀ ਪਾਪ ਕੀਤਾ? ਹੈਨਾ ਅੱਜ ਤੁਸੀਂ ਇਹ ਗੱਲ ਹੈ, ਰਾਜੋਆਣੇ ਦਾ ਨਾਂ ਲੈ ਕੇ ਤੇ ਸੰਗਰੂਰ ਵੀ ਇਲੈਕਸ਼ਨ ਲੜੀ ਸੀ ਸ਼੍ਰੋਮਣੀ ਅਕਾਲੀ ਦਲ ਨੇ, ਉਹਨਾਂ ਦੀ ਭੈਣ ਨੂੰ ਖੜਾ ਕੀਤਾ ਸੀ।
ਜੀ। ਹਾਂਜੀ, ਜੀ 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 ਜੀ।
ਤੇ ਸਿਮਰਨਜੀਤ ਮਾਨ ਨੇ ਜ਼ਮਾਨਤ ਜ਼ਬਤ ਕਰਾਤੀ ਸੀ ਇਹਨਾਂ ਦੀ।
ਬਿਲਕੁਲ ਸਹੀ ਜੀ।
ਹੈਨਾ। ਫਿਰ ਰਾਜੋਆਣੇ ਨੂੰ ਇੱਕ ਪੰਥ ਪ੍ਰਸਤ ਪੇਸ਼ ਕਰਨਾ ਤੇ ਇਸ ਕਰਕੇ ਲਿਆਂਦਾ ਗਿਆ ਕਿ ਰਾਜੋਆਣੇ ਨੂੰ ਅਜੇ ਤੱਕ ਕੋਈ ਸੰਭਾਵਨਾ ਨਹੀਂ ਗੀ ਵੀ ਉਹਨਾਂ ਨੂੰ ਰਿਲੀਫ ਮਿਲ ਜਾਵੇ
ਜੀ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਜੀ ਜੀ।
ਹੈ ਨੀ ਪਰ ਉਹਦਾ ਨਾਂ ਰੱਖ ਕੇ ਕਾਰਜਕਾਰੀ ਜਿਹੜੇ ਜਥੇਦਾਰ ਹੈਗੇ ਆ ਉਹਦੀ ਸੀਟ ਪੱਕੀ ਕਰਤੀ ਹੈ।
ਬਿਲਕੁਲ ਸਹੀ।
ਜਿਹੜੇ ਕਾਰਜਕਾਰੀ ਦੇ ਜਥੇਦਾਰ ਅਗਲਾ ਕਿਹੜਾ ਹੋਵੇਗਾ, ਕਿਹੜਾ ਬਣਾਇਆ ਜਾਵੇਗਾ, ਉਹ ਇੱਕ ਮਤਲਬ ਇਹਨਾਂ ਨੇ ਛਿੱਕਾ ਜਿਹਾ ਮਾਰ ਕੇ ਨਾ, ਸਿਆਸੀ ਛਿੱਕਾ ਮਾਰ ਕੇ ਕੁਲਦੀਪ ਸਿੰਘ ਗੜਗੱਜ ਦੀ ਸੀਟ ਪੱਕੀ ਕਰਤੀ ਆ ਕਿ ਇਹ ਕਾਰਜਕਾਰੀ ਉਦੋਂ ਤੱਕ ਰਹਿਣਗੇ ਜਦੋਂ ਤੱਕ ਉਹਦੀ ਰਿਹਾਈ ਨਹੀਂ ਹੁੰਦੀ।
ਬਿਲਕੁਲ।
ਆਹ ਵਾ ਕਿਹੜਾ।
ਸੋ ਖੇੜਾ ਸਾਹਿਬ, ਅੱਗੇ ਵਧਾਈਏ ਪ੍ਰੋਗਰਾਮ ਨੂੰ ਤਾਂ ਅਗਲਾ ਸਵਾਲ ਰੱਖ ਲੈਂਦੇ ਹਾਂ ਵੀ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੇ ਵਿੱਚ ਜਿਮਨੀ ਚੋਣ ਦਾ ਮਾਹੌਲ ਜੋ ਹੈ ਪੂਰੀ ਤਰ੍ਹਾਂ ਦੇ ਨਾਲ ਗਰਮਾਇਆ ਹੋਇਆ ਹੈ, ਜਿਸ ਦੇ ਵਿੱਚ ਪੰਜਾਬ ਦੀਆਂ ਪ੍ਰਮੁੱਖ ਸਿਆਸੀ ਪਾਰਟੀਆਂ ਆਮ ਆਦਮੀ ਪਾਰਟੀ, ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਕਰਕੇ ਚੋਣ ਮੈਦਾਨ ਦੇ ਵਿੱਚ ਉਤਰਨ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਹਜੇ ਤੱਕ ਆਪਣੇ ਪੱਤੇ ਨਹੀਂ ਖੋਲੇ, ਤਾਂ ਜਿਸ ਦੇ ਨਾਲ ਸਿਆਸੀ ਹਲਕਿਆਂ ਦੇ ਵਿੱਚ ਚਰਚਾਵਾਂ ਅਤੇ ਅਟਕਲਾਂ ਦਾ ਦੌਰ ਜਾਰੀ ਹੈ। ਪਰ ਭਾਜਪਾ ਦੀ ਚੁੱਪ ਅਤੇ ਉਮੀਦਵਾਰ ਦੀ ਘੋਸ਼ਣਾ ਦੇ ਵਿੱਚ ਦੇਰੀ ਨੇ ਸਿਆਸੀ ਮਾਹੌਲ ਦੇ ਵਿੱਚ ਰਹੱਸ ਅਤੇ ਉਤਸੁਕਤਾ ਜਿਹੀ ਪੈਦਾ ਕਰਕੇ ਰੱਖ ਦਿੱਤੀ ਹੈ। ਇਸ ਸਥਿਤੀ ਨੇ ਹੁਣ ਸਥਾਨਕ ਵੋਟਰਾਂ ਅਤੇ ਸਿਆਸੀ ਵਿਸ਼ਲੇਸ਼ਕਾਂ ਦੇ ਵਿੱਚ ਹੁਣ ਇਹ ਸਵਾਲ ਖੜੇ ਕਰਕੇ ਰੱਖ ਦਿੱਤੇ ਨੇ ਕਿ ਭਾਜਪਾ ਕੀ ਰਣਨੀਤੀ ਅਪਣਾਉਣ ਜਾ ਰਹੀ ਹੈ ਅਤੇ ਇਸ ਚੋਣ ਦੇ ਵਿੱਚ ਪੰਜਾਬ ਦੀ ਸਿਆਸਤ ਦਾ ਅਸਲ ਮਾਜਰਾ ਕੀ ਹੋਵੇਗਾ। ਕੀ ਤੁਹਾਡਾ ਨਜ਼ਰੀਆ ਇਸ ਖਬਰ ਨੂੰ ਲੈ ਕੇ?
ਦੇਖੋ, ਗੱਲ ਹੈ ਕਿ ਇਹ ਗੁਰਪ੍ਰੀਤ ਵਿਧਾਇਕ ਗੁਰਪ੍ਰੀਤ ਗੋਗੀ ਦੀ ਮਤਲਬ ਉਸ ਮੌਤ ਤੋਂ ਬਾਅਦ ਖਾਲੀ ਹੋਈ ਸੀਟ ਲੁਧਿਆਣਾ ਪੱਛਮੀ ਦੀ।
ਜੀ ਜੀ।
ਬੇਸ਼ੱਕ ਇਸ ਪੜਾਅ ਦੇ ਉੱਤੇ ਜੇ ਕੋਈ ਸੀਟ ਕੋਈ ਹਾਰ ਜਾਂਦਾ ਜਿੱਤਦਾ ਕੋਈ ਫਰਕ ਨਹੀਂ ਪੈਣਾ।
ਹੂੰ ਹੂੰ
ਜੇ ਸਰਕਾਰ ਸੀਟ ਹਾਰਦੀ ਹੈ ਸਰਕਾਰ ਨੂੰ ਫਰਕ ਨਹੀਂ ਪੈਣਾ, ਸਰਕਾਰ ਜਿੱਤਦੀ ਕੋਈ ਫਰਕ ਨਹੀਂ ਪੈਣਾ। ਜੇ ਹੋਰ ਵੀ ਜਿੱਤ ਵੀ ਪਾਰਟੀ ਤੇ ਉਹਦੇ ਨਾਲ ਕੋਈ ਨਵਾਂ ਮਾਰਕਾ ਨਹੀਂ ਮਾਰ ਲੈਣਾ।
ਹੂੰ ਹੂੰ ਜੀ।
ਠੀਕ ਆ ਲੇਕਿਨ ਇਹਨੂੰ ਨਾ ਵੱਖ ਵੱਖ ਸੰਦਰਭਾਂ 'ਚ ਸੋਚਿਆ ਜਾ ਰਿਹਾ, ਵੱਖ ਵੱਖ ਪਰਿਪੇਖਾਂ ਵਿੱਚ ਸੋਚਿਆ ਜਾ ਰਿਹਾ। ਵੀ ਹੁਣ ਆਮ ਆਦਮੀ ਪਾਰਟੀ ਦਾ ਜ਼ੋਰ ਇਹ ਲੱਗਾ ਪਿਆ ਹੈਗਾ ਕਿ ਜਿਹੜਾ ਉਹਨਾਂ ਨੇ ਉੱਥੋਂ ਦਾ ਮੈਂਬਰ ਰਾਜ ਸਭਾ, ਭਾਵੇਂ ਸਾਡਾ ਪੰਜਾਬੀ ਨਹੀਂਗਾ, ਉਹਨਾਂ ਦੀ ਰਿਜ਼ਾਈਨ ਕਰਵਾ ਕੇ ਉਹਨੂੰ ਖੜੇ ਕੀਤਾ, ਕਿਉਂਕਿ ਉਹ ਪੈਸੇ ਧੇਲਾ ਬੰਦਾ ਹੈਗਾ, ਪੈਸੇ ਖੱਤ ਰਿਹਾ, ਪਿਛਲੇ ਮਹੀਨਿਆਂ ਤੋਂ ਉਹ ਕੰਮ ਵੀ ਕਰ ਰਿਹਾ ਹੈਗਾ।
ਜੀ।
ਹੁਣ ਜਿਹੜਾ ਗੋਗੀ ਦਾ ਪਰਿਵਾਰ ਆ ਉਹਨੂੰ ਅੱਖੋਂ ਪਰੋਖੇ ਵੀ ਕਰਤਾ ਗਿਆ।
ਹੁਣ ਜਿਹੜੇ ਗੁਰਪ੍ਰੀਤ ਗੋਗੀ ਸੀਗੇ, ਜਿਨ੍ਹਾਂ ਨੇ ਮਤਲਬ ਉੱਥੇ ਬੁੱਢੇ ਨਾਲੇ ਤੇ ਲੱਗਾ ਭਗਵੰਤ ਮਾਨ ਦਾ ਜਿਹੜਾ ਪੱਥਰ ਸੀਗਾ ਉਹ ਤੋੜਤਾ ਸੀ ਵੀ ਅਸੀਂ ਜੇ ਕੰਮ ਹੀ ਨਹੀਂ ਕਰ ਸਕਦੇ ਲਾਏ ਕਾਹਤੋਂ ਆ।
ਬਿਲਕੁਲ ਜੀ।
ਹਨਾ? ਤੇ ਉਹਨਾਂ ਨੂੰ ਉਹਦਾ ਖਮਿਆਜਾ ਭੁਗਤਣਾ ਪਿਆ ਕਿ ਆਤਮ ਹੱਤਿਆ ਕਰਨੀ ਪੈ ਗਈ।
ਬਿਲਕੁਲ ਸਹੀ ਜੀ।
ਠੀਕ ਆ। ਲੇਕਿਨ ਅੱਜ ਉਹ ਵੀ ਇੱਕ ਸਵਾਲਾਂ ਦੇ ਘੇਰੇ ਵਿੱਚ ਹੈ। ਬੇਸ਼ੱਕ ਅਰਵਿੰਦ ਕੇਜਰੀਵਾਲ ਸਾਹਿਬ ਦਾ ਪਹਿਰਾ ਚੱਲ ਰਿਹਾ ਇੱਥੇ।
ਹੂੰ ਹੂੰ
ਪੰਜਾਬ ਦੇ ਵਿੱਚ ਮੁੱਖ ਮੰਤਰੀ ਨੀਗਾ, ਇੱਕ ਸੁਪਰ ਮੁੱਖ ਮੰਤਰੀ ਹੈਗੇ ਤੇ ਹਰ ਮੰਤਰੀ ਉੱਪਰ ਦਿੱਲੀ ਦਾ ਇੱਕ ਸੁਪਰ ਮੰਤਰੀ ਬੈਠਾ ਹੈਗਾ।
ਬਿਲਕੁਲ ਸਹੀ ਜੀ।
ਡਬਲ ਸਰਕਾਰ ਚੱਲ ਰਹੀ ਹੈਗੀ, ਦਿੱਲੀ ਸਰਕਾਰ ਇਹਨੂੰ ਚਲਾ ਰਹੀ ਹੈਗੀ ਹੈ ਲੇਕਿਨ ਉਹਦੇ ਵਿੱਚ ਉਹਨਾਂ ਨੇ ਦੋ ਸ਼ਗੂਫੇ ਛੱਡੇ ਹੈਗੇ ਆ ਕਿ ਇੱਕ ਤੇ ਸਾਡੇ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ, ਜਿਹੜੇ ਭਗਵੰਤ ਮਾਨ ਦੇ ਬੜਾ ਨੇੜੇ ਸੀਗੇ, ਹਨਾ?
ਜੀ। ਜੀ ਜੀ।
ਜਿਹੜੀਆਂ ਕਹਾਣੀਆਂ ਚੱਲਦੀਆਂ ਜੋ ਕਰਦੇ ਰਹਿ ਗਏ ਆ, ਉਹਨਾਂ ਨੇ ਕਹਿਤਾ ਭਾਵੇਂ ਆਪਣਾ ਹੀ ਹੋਵੇ ਅਸੀਂ ਚੱਕ ਕੇ ਠੋਕ ਦਾਂਗੇ। ਮਤਲਬ ਉਹਦਾ ਇਲੈਕਸ਼ਨ ਤੇ ਅਸਰ ਨਹੀਂ ਕੋਈ ਹੁੰਦਾ, ਕਿਉਂਕਿ ਇਹਨਾਂ ਨੇ ਕਈ ਇਦਾਂ ਦੇ ਪ੍ਰਯੋਗ ਪਹਿਲਾਂ ਕੀਤੇ ਹੈਗੇ ਆ।
ਬਿਲਕੁਲ ਜੀ।
ਪਹਿਲਾ ਪ੍ਰਯੋਗ ਮੰਤਰੀ ਕੱਢਿਆ ਸੀ, ਸਿੰਗਲਾ ਕੱਢਿਆ ਸੀ, ਅੱਜ ਉਹ ਸਭ ਤੋਂ ਮੂਹਰੇ ਬੈਠੇ ਹੁੰਦੇ ਇਹਨਾਂ ਦੇ।
ਜੀ।
ਮਤਲਬ ਜਿਹਦੀ ਗਵਾਹੀ ਭਗਵੰਤ ਮਾਨ ਆਪ ਦਿੰਦੇ ਸੀਗੇ ਕਿ ਮੈਂ ਗਵਾਹੀ ਦਿੰਦਾ ਇਹਦੀ ਨਾ, ਤੇ ਉਹਦੀਆਂ ਗਵਾਹੀਆਂ ਤੋਂ ਬਾਅਦ ਉਹ ਬੰਦਾ ਫੇਰ ਨਰੋਲ ਪਾਕ ਦਾਮਨ ਲੈ ਕੇ ਬੈਠਾ। ਲੇਕਿਨ ਇਹਦੇ ਵਿੱਚ ਰਮਨ ਅਰੋੜਾ ਵੀ ਮਤਲਬ ਇਲੈਕਸ਼ਨ ਤੋਂ ਬਾਅਦ ਇਹ ਪਾਕ ਦਾਮਨ ਹੋ ਜਾਣਾ, ਕੋਈ ਚੱਕਰ ਨਹੀਂ ਹੈਗਾ। ਤੇ ਇਹ ਇੱਕ ਡਰਾਮਾ ਹੈਗਾ। ਲੇਕਿਨ ਉਹਦੇ ਨਾਲ ਹੀ ਤੁਸੀਂ ਦੇਖੋ ਕਿ ਉੱਥੇ ਲਗਭਗ 21,400 ਏਕੜ ਜ਼ਮੀਨ ਦਾ ਨਵਾਂ ਸ਼ਹਿਰ ਵਸਾਉਣ ਦੀ ਗੱਲ ਕਰਤੀ ਹੈ ਵੀ ਜਿਹੜੀ ਲੁਧਿਆਣੇ ਦੀ ਭੀੜ ਨੂੰ ਕੱਢ ਕੇ ਬਾਹਰ ਕਿਵੇਂ ਲੈ ਕੇ ਜਾਣਾ ਹੈਗਾ।
ਜੀ ਹਾਂਜੀ।
ਹਨਾ, ਉਹ ਕਿਸਾਨਾਂ ਨੂੰ ਮਤਲਬ ਕਿੱਦਾਂ ਖਰਾਬ ਕਰਨਾ, ਇਹ ਦੋ ਉਹਨਾਂ ਨੇ ਸ਼ਗੂਫੇ ਛੱਡੇ ਹੈਗੇ ਆ, ਜਿਹਦੇ ਕਿ ਲੱਗਦਾ ਕਿ ਇੱਕ ਸਰਕਾਰ ਦੀ ਉਹਨਾਂ ਦੀ ਮਸ਼ੀਨਰੀ ਹੈਗੀ ਵੀ ਸਰਕਾਰ ਕੱਢੇਗੀ। ਦੂਜੇ ਪਾਸੇ ਕਾਂਗਰਸ ਦੀ ਫੁੱਟ ਜਿਹੜੀ ਹੈਗੀ ਹੈ ਬੜੀ ਜ਼ਬਰਦਸਤ ਹੈਗੀ ਹੈ। ਠੀਕ ਆ। ਉੱਥੇ ਜਿਹੜਾ ਆਸ਼ੂ ਸਾਹਿਬ ਖੜੇ ਕੀਤੇ ਹੈਗੇ ਆ, ਜਿਨ੍ਹਾਂ ਨੇ ਹੁਣੇ ਮਤਲਬ ਜੇਲ੍ਹ ਚੋਂ ਆਏ ਪਿੱਛੇ ਜੇ, ਠੀਕ ਆ, ਤੇ ਉਹਨਾਂ ਦੇ ਉੱਪਰ ਕੋਈ ਕਿੰਤੂ ਪਰੰਤੂ ਬੜੇ ਹੋਏ ਹੈਗੇ ਆ। ਰਾਜਾ ਵੜਿੰਗ ਜਿਹੜੇ ਬੜਾ ਉਹਦੇ ਹਮਾਇਤੀ ਹੁੰਦੇ ਸੀਗੇ, ਤੇ ਰਾਜਾ ਵੜਿੰਗ ਉੱਥੇ ਮੈਂਬਰ ਪਾਰਲੀਮੈਂਟ ਆ, ਤੇ ਮੌਜੂਦਾ ਪ੍ਰਧਾਨ ਦੀ ਤਸਵੀਰ ਲਾ ਕੁਝ ਨਹੀਂ ਗਈ ਉਸ ਕੰਪੇਨ ਦੇ ਵਿੱਚ। ਠੀਕ ਆ। ਉਹ ਮੈਨੂੰ ਲੱਗਦਾ ਕਿ ਕਾਂਗਰਸ ਵੀ ਚਾਹੁੰਦੀ ਆ ਕਿ ਮਤਲਬ ਨਹੀਂ ਜਿੱਤਣਾ ਚਾਹੁੰਦੀ ਉੱਥੋਂ, ਹਨਾ, ਆਪਸੀ ਲੜਾਈ ਦੇ ਵਿੱਚ ਹੀ ਦੱਸ ਰਹੇ ਕਿ ਅਸੀਂ ਜਿੱਤਣਾਂਗੇ, ਕੋਈ ਗੱਲ ਹੀ ਨਹੀਂ, ਪਤਾ ਨਹੀਂ ਕਿੱਦਾਂ ਜਿੱਤਣਗੇ, ਮੈਨੂੰ ਨਹੀਂ ਪਤਾ। ਤੇ ਉਹਦੇ 'ਚ ਇਹ ਵੀ ਦੇਖਿਆ ਕਿ ਰਾਜਾ ਵੜਿੰਗ ਦੀ ਕੋਸ਼ਿਸ਼ ਵੀ ਹੈਗੀ ਆ ਵੀ ਉਹ ਨਾ ਜਿੱਤੇ।
ਹਾਂਜੀ ਅੱਛਾ ਜੀ।
ਮੈਂ ਦੇਖਿਆ ਕਿ ਪਿਛਲੇ ਦਿਨ ਇੱਕ ਚੈਨਲ ਤੇ ਉਹ ਰਾਜਾ ਵੜਿੰਗ ਬੋਲ ਰਹੇ ਸੀਗੇ, ਜਿਹੜੇ ਗੱਲ ਕਰ ਰਹੇ ਸੀਗੇ ਕਿ ਇਹ ਸਾਡਾ ਅਗਲਾ ਏਜੰਡਾ ਹੋਊਗਾ ਸਾਡਾ ਸਰਕਾਰ ਬਣਾਉਣ ਦਾ 2027 ਦਾ, ਉਹਦੇ ਵਿੱਚ ਆ ਜਿਹੜੀਆਂ ਟਰੋਫੀਆਂ ਵੰਡੀਆਂ ਨਾ ਸਰਕਾਰਾਂ ਨੇ, ਜਿਹੜੇ ਲੋਕਾਂ ਨੂੰ ਐਵੇਂ ਕਰ ਇਹ ਕਰ, ਇਹ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ ਹੈਗੀਆਂ। ਭਾਵ ਕੀ ਤਾਂ ਕਿ ਆਸ਼ੂ ਇਹ ਗੱਲ ਨਾ ਕਰ ਸਕੇ ਕਿ ਅਸੀਂ ਕੋਈ ਵਧੀਆ ਕਰ ਰਹੇ ਹਾਂ, ਭਾਵੇਂ ਕਿ ਉਹਨਾਂ ਦੇ ਹਮਾਇਤੀ ਰਾਣਾ ਗੁਰਜੀਤ ਸਿੰਘ MSP ਦੀ ਗੱਲ ਕਰ ਰਹੇ ਆ, ਮੱਕੀ ਦੀ, ਲੇਕਿਨ ਗੱਲ ਇਹ ਨਹੀਂ ਹੋਣੀ।
ਜੀ ਜੀ।
ਰਾਜਾ ਵੜਿੰਗ ਜਿਹੜਾ ਮਤਲਬ ਆਪਣਾ ਮੈਨੀਫੈਸਟੋ ਦੇ ਰਿਹਾ ਕਿਸੇ ਚੈਨਲਾਂ ਉੱਤੇ, ਉਹ ਮੈਨੂੰ ਲੱਗਦਾ ਕਿ ਉਹ ਆਮ ਆਦਮੀ ਪਾਰਟੀ ਦਾ ਚੈਨਲ ਦੇਈ ਜਾਂਦੇ ਮੈਨੀਫੈਸਟੋ, ਭਾਵੇਂ ਉਹ ਕਹਿੰਦੇ ਲੜ ਉਹਦੇ ਰਹੇ ਹੈਗੇ ਆ। ਕਾਰਨ ਕੀ ਕਾਂਗਰਸ ਜਿਹੜੀ ਹੈਗੀ ਆ ਉਹ ਨਹੀਂ ਹੈਗੀ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਦੇਖੀਏ, ਬੇਸ਼ੱਕ ਉਹਨਾਂ ਨੇ ਮਤਲਬ ਉਪਕਾਰ ਪਰਉਪਕਾਰ ਨੂੰ ਖੜਾ ਕੀਤਾ, ਪਰਉਪਕਾਰ ਕਰਨ ਵਾਸਤੇ ਉਹ ਘੁੰਮਣ ਸਾਹਿਬ ਹੈਗੇ ਉੱਥੋਂ ਦੇ ਐਡਵੋਕੇਟ ਹੈਗੇ ਆ।
ਜੀ ਜੀ।
ਤੇ ਉਹ ਐਡਵੋਕੇਟ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਆਪਣੀ ਮਤਲਬ ਭਰਤੀ ਕਰਕੇ ਆਪਣਾ ਪ੍ਰਧਾਨ ਬਣਾ ਚੁੱਕਾ, ਆਪਣੇ ਸੰਗਠਨ ਤਿਆਰ ਕਰ ਲਿਆ ਉਹਨਾਂ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਇੱਕ ਮਾਨਤਾ ਪ੍ਰਾਪਤ ਪਾਰਟੀ ਹੈਗੀ ਆ, ਤਕੜੀ ਚੋਣ ਨਿਸ਼ਾਨ ਤੇ ਲੜ ਰਿਹਾ ਉਹ। ਦੂਜੇ ਪਾਸੇ ਇੱਕ ਸ਼੍ਰੋਮਣੀ ਅਕਾਲੀ ਦਲ ਬਣ ਰਿਹਾ, ਤੀਜਾ ਵੀ ਬਣ ਰਿਹਾ ਹੈਗਾ। ਹੁਣ ਇਹ ਦੇਖਣਾ ਕਿ ਜਿਹੜੇ ਦੂਜੇ ਜਿਹਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਇਹ ਝੰਡਾ ਚੱਕੀ ਫਿਰਦੇ ਆ ਕੀ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਗੇ ਕਿ ਹਰਾਉਣਗੇ ਉੱਥੇ?
ਜੀ,
ਤੁਸੀਂ ਪੰਥਕ ਧਿਰਾਂ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਉੱਥੇ ਬੰਦਾ ਖੜਾ ਕਰਤਾ, ਉਹਨੂੰ ਹਰਾਉਣਗੇ ਕਿ ਜਿਤਾਉਣਗੇ? ਇਹ ਕਿੱਧਰ ਭੁਗਤਣਗੇ ਉੱਥੋਂ ਦਾ ਸ਼੍ਰੋਮਣੀ ਅਕਾਲੀ ਦਲ ਜਿਹਨਾਂ ਦੀ ਭਰਤੀ ਹੋ ਚੁੱਕੀ ਹੈ? ਇਹਦਾ ਮਤਲਬ ਉਹ ਕਿਸੇ ਹੋਰ ਵੱਲ ਜਾਣਗੇ। ਹੁਣ ਭਾਜਪਾ ਨੇ ਪੱਤੇ ਕਿਉਂ ਨਹੀਂ ਖੋਲੇ?
ਹਾਂ, ਸਵਾਲ ਹੈ ਇਹ ਤਾਂ।
ਭਾਜਪਾ ਨੇ ਪੱਤੇ ਇਸ ਕਰਕੇ ਨਹੀਂ ਖੋਲੇ ਕਿਉਂਕਿ ਪਿਛਲੀ ਚੋਣਾਂ ਦੇ ਵਿੱਚ ਜਦੋਂ 24 ਚ ਇਲੈਕਸ਼ਨ ਹੋਈ ਆ, ਜਦੋਂ ਮਤਲਬ ਰਾਜਾ ਵੜਿੰਗ ਜਿੱਤੇ ਹੈਗੇ ਆ, ਉਹ ਉਸੇ ਸੀਟ ਤੋਂ ਪਹਿਲਾਂ ਗੋਗੀ 40,000 ਵੋਟ ਲੈ ਕੇ ਐਮਐਲਏ ਬਣੇ ਸੀਗੇ, ਤੇ ਜਦੋਂ ਰਾਜਾ ਵੜਿੰਗ ਜਦੋਂ ਜਿੱਤੇ ਆ ਉੱਥੇ 20,000 ਵੋਟ ਤੋਂ ਜਿੱਤੇ ਆ ਉਸੇ ਸੀਟ ਤੋਂ। ਹੈ ਉਸ ਤੋਂ ਪਹਿਲਾਂ ਜਦੋਂ ਇਹ ਜਿੱਤੇ ਰਹਿ ਗਏ ਆ ਰਵਨੀਤ ਬਿੱਟੂ, ਇਹ ਵੀ ਉਸ ਸੀਟ ਤੋਂ 20-22,000 ਜਿੱਤੇ ਰਹੇ। ਹੋਰ ਰਵਨੀਤ ਬਿੱਟੂ ਨੂੰ ਮੰਨਿਆ ਜਾਂਦਾ ਕਿ ਭਾਜਪਾ ਦਾ ਇੱਕ ਕੇਂਦਰੀ ਮੰਤਰੀ ਵੀ ਆ, ਲੁਧਿਆਣੇ ਦਾ ਵੀ, ਲੁਧਿਆਣੇ ਦੇ ਸੁਪਨੇ ਵੀ ਆ, ਜਿੱਥੇ ਸ਼ਾਇਦ ਕੋਈ ਮਤਲਬ ਗ੍ਰਹਿ ਮੰਤਰੀ ਵੀ ਆਉਣ ਕੋਈ ਗੱਲ ਕਰਨ ਵਾਸਤੇ, ਜਦੋਂ ਸ਼ਾਇਦ ਉਹਨਾਂ ਦੀ ਪਤਨੀ ਜਾਂ ਕੋਈ ਹੋਰ ਲੇਡੀ ਖੜੀ ਕਰਨ ਬਾਰੇ ਗੱਲ ਕਰ ਰਹੇ ਹੈਗੇ ਆ। ਜੇਕਰ ਭਾਜਪਾ ਆਉਂਦੀ ਆ ਫਿਰ ਚੌਂਕਣਾ ਮੁਕਾਬਲਾ ਤੇ ਬਣ ਜਾਂਦਾ ਹਨਾ, ਲੇਕਿਨ ਫਿਰ ਮਤਲਬ ਲੱਗਦਾ ਕਿ ਭਾਜਪਾ ਪਹਿਲੇ ਦੋ ਚ ਆ ਜਾਂਦੀ ਹੈ, ਕਿਉਂਕਿ ਜਿਹੜੀ ਸ਼ਹਿਰੀ ਵੋਟ ਉੱਥੋਂ ਦੀ ਆ ਉਹ ਜ਼ਿਆਦਾ ਵੋਟ ਭਾਜਪਾ ਹੀ ਹੈ। ਠੀਕ ਆ ਹੁਣ ਉਹ ਦੋ ਧਿਰਾਂ, ਦੋ ਸੱਤਾਧਾਰੀ, ਪੰਜਾਬ ਦੀ ਤੇ ਕੇਂਦਰ ਸਰਕਾਰ ਦੀ, ਦੋ ਸੱਤਾਧਾਰੀ ਦਾ ਮੁਕਾਬਲਾ ਹੋਣਾ।
ਜੀ। ਸਹੀ ਹੈ ਜੀ।
ਹਨਾ, ਦੋ ਸੱਤਾਧਾਰੀ 'ਚ ਕੌਣ ਜਿੱਤਦਾ ਹੈਗਾ? ਭਾਜਪਾ ਜਿੱਤਦੀ ਆ। ਭਾਜਪਾ ਕਿਹੜਾ ਸ਼ਗੂਫਾ ਚੜਦੀ ਆ ਜਿਹਦੀ, ਜਦ ਕਿ ਕੇਂਦਰ ਸਰਕਾਰ ਪੰਜਾਬ ਦਾ ਗਲ ਘੁੱਟ ਕੇ ਬੈਠੀ ਹੈ। ਪੰਜਾਬ ਦਾ ਹਜੇ ਤੱਕ ਰੂਰਲ ਡਿਵੈਲਪਮੈਂਟ ਫੰਡ ਨਹੀਂ ਆਇਆ।
ਜੀ ਜੀ ਬਿਲਕੁਲ।
ਸਾਡਾ ਸਿਹਤ ਫੰਡ, ਕਈ ਫੰਡ ਰੋਕੇ, ਹਜ਼ਾਰਾਂ ਕਰੋੜ ਰੋਕਿਆ ਹੈਗਾ, ਕਰਜ਼ਾ ਉਹਨਾਂ ਨੇ ਬੰਦ ਕਰਤਾ ਹੈਗਾ, ਜਿੱਥੇ ਪੰਜਾਬ ਨੂੰ ਉੱਠਣ ਹੀ ਨਹੀਂ ਦਿੱਤਾ ਜਾ ਰਿਹਾ। ਪਾਣੀਆਂ ਦਾ ਮਸਲਾ ਖੜਾ ਕੀਤਾ ਕੇਂਦਰ ਸਰਕਾਰ ਨੇ ਕੀਤਾ ਹੋਇਆ ਉਹਦੇ ਵਿੱਚ ਭਾਜਪਾ ਉਹਨਾਂ ਹਾਲਾਤਾਂ ਦੇ ਵਿੱਚ ਆ ਕੇ ਆਪਣਾ ਕਿਹੜਾ ਸ਼ਗੂਫਾ ਛੱਡਦੀ ਹੈ, ਹਨਾ?
ਜੀ।
ਹੁਣ ਬਿੱਟੂ ਜਿਹੜਾ ਨਵਾਂ ਸ਼ਹਿਰ ਵਸ ਰਿਹਾ, ਉਹਨੂੰ ਢਾਉਣਾ ਕਿ ਬਣਾਉਣਾ, ਬਿੱਟੂ ਕੀ ਕਹਿ ਰਿਹਾ ਹੈਗਾ, ਉਹ ਹਾਲਾਤ ਬਣਦੇ ਹੈਗੇ ਆ ਕਿ ਮੈਨੂੰ ਲੱਗਦਾ ਕਿ ਆਉਣ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਚੌਂ ਦੇ ਵਿੱਚੋਂ ਜੇ ਨਾ ਕੋਈ ਜਿੱਤਿਆ ਤੇ 200-400 ਵੋਟ ਤੇ ਜਿੱਤਣਾ ਜਿਹਨੇ ਜਿੱਤਣਾ।
ਅੱਛਾ ਜੀ।
ਜਿੱਤੂ ਤੇ ਇੱਕ ਹੀ। ਲੇਕਿਨ ਪਰ ਮੈਂ ਮੁਕਾਬਲਾ ਕਾਂਗਰਸ ਦਾ ਜਾਂ ਅਕਾਲੀ ਦਲ ਨੂੰ ਤੇ ਮੈਂ ਮੰਨਦਾ ਨਹੀਂ। ਅਕਾਲੀ ਦਲ ਦੀ ਫਿਰ ਜ਼ਮਾਨਤ ਜ਼ਬਤ ਹੋਣੀ ਹੈ ਕਿਉਂਕਿ ਜਿਹੜੇ ਨਾ ਸ਼੍ਰੀ ਅਕਾਲ ਤਖ਼ਤ ਸਾਹਿਬ ਵਾਲੇ ਹੈਗੇ ਅਕਾਲੀ ਦਲ, ਉਹਨਾਂ ਦਾ ਜ਼ੋਰ ਉਹਨਾਂ ਹਰਾਉਣ ਤੇ ਲੱਗਣਾ, ਆਪਣੇ ਆਪਣੇ ਮਾਰਦੇ।
ਜੀ, ਬਿਲਕੁਲ ਜੀ।
ਠੀਕ ਹੈ ਨਾ? ਉਹ ਕਿਸੇ ਨੇ ਕਿਹਾ, ਕਿਸੇ ਨੇ ਨਾ ਉਹ ਕਿਸੇ ਨਾ ਉਹਦੇ ਚ ਬਿਆਨ ਦੇ ਵਿੱਚ 5 5 3 ਚ ਕਹਿੰਦਾ ਕਿ ਦੋ ਢੱਕਣਾ ਤੇ ਇੱਕ ਤੇ ਲਾਇਆ ਹੀ ਨਹੀਂ। ਕਹਿੰਦਾ ਕੀ ਗੱਲ ਹੈ, ਢੱਕਣ ਤੇ ਲਾਇਆ? ਕਹਿੰਦਾ ਯਾਰ ਇਹ ਬੜੇ ਭੈੜੇ ਆ, ਬਾਹਰ ਆ ਜਾਂਦੇ ਆ ਤੇ ਆਹ ਨਹੀਂ ਬਾਹਰ ਆਉਂਦੇ। ਕਹਿੰਦਾ ਕੀ ਗੱਲ? ਕਹਿੰਦਾ ਇਹ ਪੰਜਾਬ ਦੇ ਆ, ਇਹ ਜਦੋਂ ਚੜਦਾ ਦੂਜੇ ਖਿੱਚ ਲੈਂਦੇ ਆ, ਹਾਂ, ਤੇ ਇੱਥੇ ਹੁਣ ਅਕਾਲੀ ਦਲ ਇਹ ਕੰਮ ਕਰ ਰਿਹਾ।
ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਣੀਆਂ। ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਬਾਕੀ ਦੇ ਮਸਲੇ ਆਪਾਂ ਬ੍ਰੇਕ ਤੋਂ ਬਾਅਦ ਦੇ ਵਿੱਚ ਡਿਸਕਸ ਕਰਾਂਗੇ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਆਪਾਂ ਬ੍ਰੇਕ ਤੋਂ ਉਸ ਪਾਰ।